Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਭੈਰੋ ਬਾਣੀ ਰਵਿਦਾਸ ਜੀਉ ਕੀ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋ ਆਓ ਸਾਧ ਸੰਗਤ ਜੀ, ਚੱਲ ਰਹੀ ਲੜੀਵਾਰ ਸਰਲ ਕਥਾ ਵਿਚਾਰ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਭੈਰੋ ਰਾਗ ਦੇ ਅੰਦਰ ਭਗਤ ਰਵਿਦਾਸ ਜੀ ਦੀ ਬਾਣੀ ਉਚਾਰਨ ਕੀਤੀ ਹੋਈ ਭਾਈ ਗੁਰਦਾਸ ਜੀ ਦੇ ਪਾਸੋਂ ਦਰਜ ਕਰਵਾਉਂਦੇ ਹਨ। ਘਰ ਦੂਸਰੇ ਸੁਰਤਾਲ ਅੰਦਰ ਇੱਕ ਅਦੁੱਤੀ ਬ੍ਰਹਮ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਇੱਕ ਪੰਡਤ ਨੇ ਭਗਤ ਰਵਿਦਾਸ ਜੀ ਨੂੰ ਕਿਹਾ ਕਿ ਹੇ ਰਵਿਦਾਸ ਜੀ, ਤੁਸੀਂ ਕਹਿੰਦੇ ਹੋ ਕਿ ਪਰਮਾਤਮਾ ਦੀ ਭਗਤੀ ਕਰਕੇ ਉਸ ਨਾਲ ਮਿਲਣਾ ਚਾਹੀਦਾ ਹੈ, ਪਰ ਜਦੋਂ ਉਹ ਕਿਸੇ ਨੂੰ ਦਿਸਦਾ ਹੀ ਨਹੀਂ ਤਾਂ ਫਿਰ ਕਿਸੇ ਦੀ ਉਸ ਨਾਲ ਮਿਲਣ ਦੀ ਇੱਛਾ ਕਿਵੇਂ ਹੋ ਸਕਦੀ ਹੈ? ਅਤੇ ਜੇ ਤੁਸੀਂ ਕਹੋ ਕਿ ਉਸਨੇ ਦਿਸਣ ਵਾਲੇ ਰਾਮ, ਕ੍ਰਿਸ਼ਨ ਆਦਿ ਅਵਤਾਰ ਧਾਰਨ ਕੀਤੇ ਹਨ, ਤਾਂ ਉਹ ਅਵਤਾਰਾਂ ਦੇ ਸਰੀਰ ਨਾਸ਼ਵੰਤ ਹਨ। ਇਸ ਕਰਕੇ ਮੇਰੇ ਅਨੁਸਾਰ ਪਰਮਾਤਮਾ ਨੂੰ ਮਿਲਣ ਦੀ ਇੱਛਾ ਨਹੀਂ ਹੋ ਸਕਦੀ। ਤਦ ਫਿਰ ਭਗਤ ਰਵਿਦਾਸ ਜੀ ਉੱਤਰ ਵਿੱਚ ਕਥਨ ਕਰਦੇ ਹਨ, ਬਿਨ ਦੇਖੇ ਉਪਜੈ ਨਹੀਂ ਆਸਾ, ਜੋ ਦੀਸੈ ਸੋ ਹੋਏ ਬਿਨਾਸਾ। ਹੇ ਪੰਡਤ ਜੀ, ਤੁਹਾਡੀ ਗੱਲ ਕੁਝ ਕੁ ਠੀਕ ਹੈ, ਕੁਝ ਕੁ ਦੇਖਣ ਤੋਂ ਬਗੈਰ ਉਸ ਪਦਾਰਥ ਦੀ ਇੱਛਾ ਪੈਦਾ ਨਹੀਂ ਹੁੰਦੀ। ਜਿਵੇਂ ਬ੍ਰਹਮ ਸਤ ਚਿਤ ਆਨੰਦ ਸਰੂਪ ਹੋਣ ਕਰਕੇ ਦਿਸਣ ਤੋਂ ਰਹਿਤ ਹੈ, ਪਰ ਫਿਰ ਵੀ ਸਾਰੇ ਲੋਕ ਨਾਸ਼ ਤੋਂ ਰਹਿਤ ਸਦੀਵੀ ਸੁੱਖ ਆਨੰਦ ਦੀ ਇੱਛਾ ਕਰਦੇ ਰਹਿੰਦੇ ਹਨ। ਭਾਵ ਬ੍ਰਹਮ ਆਪ ਤਾਂ ਦਿਸਣ ਤੋਂ ਰਹਿਤ ਹੈ, ਪਰੰਤੂ ਲੋਕ ਬੁੱਧੀ ਦੇ ਅੰਦਰ ਆਨੰਦ ਦੀ ਇੱਛਾ ਕਰਦੇ ਹਨ। ਇਸ ਕਰਕੇ ਪਰਮਾਤਮਾ ਦੇ ਮਿਲਣ ਦੀ ਆਸਾ ਹੋ ਸਕਦੀ ਹੈ। ਦੂਸਰਾ ਇਹ ਵੀ ਕਿ ਤੁਹਾਡਾ ਕਹਿਣਾ ਹੈ ਕਿ ਜਿਹੜਾ ਕੁਝ ਵੀ ਇਹਨਾਂ ਸਥੂਲ ਅੱਖਾਂ ਨਾਲ ਦਿਸਦਾ ਹੈ ਉਹ ਬਿਨਾਸਾ ਨਾਸ਼ ਹੋ ਜਾਣ ਵਾਲਾ ਹੈ, ਪਰ ਜਦੋਂ ਬ੍ਰਹਮ ਇਹਨਾਂ ਨੇਤਰਾਂ ਦਾ ਵਿਸ਼ਾ ਹੀ ਨਹੀਂ, ਫਿਰ ਉਹ ਨਾਸ਼ ਕਿਵੇਂ ਹੋਵੇਗਾ? ਫਿਰ ਬੁੱਧੀ ਦੇ ਅੰਦਰ ਹੀ ਉਸ ਦੇ ਸੁੱਖ ਨੂੰ ਮਹਿਸੂਸ ਕਰੀਦਾ ਹੈ। ਇਸ ਕਰਕੇ ਉਹ ਆਤਮਾ ਆਨੰਦ ਨਾਸ਼ਵੰਤ ਨਹੀਂ ਹੈ। ਇਹ ਸੁਣ ਕੇ ਪੰਡਤ ਸ਼ਰਮਿੰਦਾ ਹੋਇਆ। ਫਿਰ ਉਸਨੇ ਪਰਮਾਤਮਾ ਦੀ ਪ੍ਰਾਪਤੀ ਬਾਬਤ ਪੁੱਛਿਆ ਤਾਂ ਇਹਨਾਂ ਹੀ ਤੁਕਾਂ ਦੁਆਰਾ ਕਥਨ ਕਰਦੇ ਹਨ ਜੋ ਸਵਰਗ ਆਦਿਕਾਂ ਦੇ ਦਿਵਿਆ ਭੋਗ ਦੇਖਣ ਤੋਂ ਬਿਨਾਂ ਹਨ, ਭਾਵ ਦੇਖੇ ਨਹੀਂ ਜਾਂਦੇ, ਸ਼ਾਸਤਰਾਂ ਆਦਿ ਦੁਆਰਾ ਹੀ ਸੁਣੀਦੇ, ਉਹਨਾਂ ਦੀ ਇੱਛਾ ਪੈਦਾ ਨਹੀਂ ਹੋਣੀ ਚਾਹੀਦੀ। ਭਾਵ ਤਰ ਤੀਬਰ ਤਰ ਤਮ ਵੈਰਾਗ ਹੋਣਾ ਚਾਹੀਦਾ ਹੈ। ਫਿਰ ਜੋ ਕੁਝ ਵੀ ਇਸ ਲੋਕ ਵਿੱਚ ਦਿਸ ਰਿਹਾ ਉਸ ਸਾਰੇ ਪਸਾਰੇ ਨੂੰ ਨਾਸ਼ ਹੋ ਜਾਣ ਵਾਲਾ ਸਮਝਣਾ ਕਰੇ।
ਇਸ ਨਾਲ ਪ੍ਰਭੂ ਦੀ ਪ੍ਰਾਪਤੀ ਹੁੰਦੀ ਹੈ। ਬਰਨ ਸਹਿਤ ਜੋ ਜਾਪੈ ਨਾਮ, ਸੋ ਜੋਗੀ ਕੇਵਲ ਨਿਹਕਾਮ। ਚੌਹਾਂ ਬਰਨਾਂ ਚੋਂ ਕਿਸੇ ਵੀ ਬਰਨ ਦੇ ਸਹਿਤ ਹੋ ਕੇ ਵਾ ਬਰਨ ਰੰਗ ਸਰੂਪ ਭਾਵ ਇਸ਼ਟ ਦੇ ਧਿਆਨ ਦੇ ਸਹਿਤ ਵਾ ਬਰਨ ਰੰਗ ਪ੍ਰੇਮ ਦੇ ਸਹਿਤ ਹੋ ਕੇ ਜੋ ਮਨੁੱਖ ਪਰਮਾਤਮਾ ਦਾ ਨਾਮ ਜਪਦਾ ਹੈ, ਕੇਵਲ ਸਿਰਫ ਉਹ ਹੀ ਨਿਹਕਾਮ ਕਾਮਨਾਵਾਂ ਤੋਂ ਰਹਿਤ ਹੋ ਕੇ ਪਰਮਾਤਮਾ ਵਿੱਚ ਜੁੜਿਆ ਹੋਇਆ ਹੈ। ਪਰਚੈ ਰਾਮ ਰਵੈ ਜੋ ਕੋਈ, ਪਾਰਸ ਪਰਸੈ ਦੁਬਿਧਾ ਨ ਹੋਈ। ਰਹਾਉ। ਜੇਕਰ ਕੋਈ ਮਨੁੱਖ ਗੁਰਾਂ ਦੇ ਸ਼ਬਦ ਪ੍ਰੇਮ ਰੂਪੀ ਪਰਚੇ ਵਿੱਚ ਪਰਚ ਕੇ ਰਾਮ ਪ੍ਰਮਾਤਮਾ ਦਾ ਨਾਮ ਉਚਾਰਨ ਕਰਦਾ ਹੈ, ਕਹਿੰਦੇ ਉਹ ਪਾਰਸ ਰੂਪੀ ਗੁਰੂ ਵਾ ਪ੍ਰਮਾਤਮਾ ਨਾਲ ਸਪਰਸ਼ ਹੁੰਦਾ ਹੈ ਅਤੇ ਉਸ ਨੂੰ ਕਿਸੇ ਪ੍ਰਕਾਰ ਦੀ ਦੁਬਿਧਾ ਦਵੈਂਤ ਭ੍ਰਾਂਤੀ ਨਹੀਂ ਹੁੰਦੀ। ਉਹ ਗੁਰੂ ਰੂਪੀ ਪਾਰਸ ਨਾਲ ਛੂਹ ਕੇ ਬ੍ਰਹਮ ਰੂਪੀ ਸੋਨਾ ਬਣ ਜਾਂਦਾ ਹੈ। ਰਹਾਉ। ਸੋ ਮੁਨ ਮਨ ਕੀ ਦੁਬਿਧਾ ਖਾਇ, ਬਿਨ ਦੁਆਰੇ ਤ੍ਰੈ ਲੋਕ ਸਮਾਏ। ਹੇ ਭਾਈ, ਉਹ ਹੀ ਅਸਲੀ ਮੁਨ ਮੁਨੀ ਹੁੰਦਾ ਜੋ ਆਪਣੇ ਮਨ ਦੀ ਦੁਬਿਧਾ ਦਵੈਂਤ ਭ੍ਰਾਂਤੀ ਨੂੰ ਖਾ ਅਭਾਵ ਕਰ ਦਿੰਦਾ ਹੈ ਅਤੇ ਇੰਦਰੀਆਂ ਰੂਪੀ ਦੁਆਰੇ ਦਰਵਾਜ਼ਿਆਂ ਤੋਂ ਬਗੈਰ ਰਹਿਣ ਵਾਲੇ ਬ੍ਰਹਮ ਨੂੰ ਤ੍ਰੈ ਲੋਕ ਤਿੰਨਾਂ ਲੋਕਾਂ ਵਿੱਚ ਸਮਾਏ ਅਭੇਦ ਹੋਇਆ ਜਾਣਦਾ ਹੈ। ਵਾ ਜੋ ਤਿੰਨ ਜਾਗਰਤ ਸੁਪਨ ਸੁਖੋਪਤ ਦਾ ਸਾਥੀ ਬ੍ਰਹਮ ਚੇਤਨ ਹੈ, ਉਸ ਵਿੱਚ ਇੰਦਰੀਆਂ ਦੇ ਵਿਸ਼ਿਆਂ ਤੋਂ ਰਹਿਤ ਹੋ ਕੇ ਸਮਾਏ ਸਮਾਉਣਾ ਕਰੇ। ਮਨ ਕਾ ਸੁਭਾਉ ਸਭ ਕੋਈ ਕਰੈ, ਕਰਤਾ ਹੋਏ ਸੋ ਅਨਭੈ ਰਹੈ। ਪਾਤਸ਼ਾਹ ਫਰਮਾਉਂਦੇ, ਜਿਹੋ ਜਿਹਾ ਕਿਸੇ ਦੇ ਮਨ ਦਾ ਸੁਭਾਅ ਹੁੰਦਾ ਹੈ, ਸਾਰੇ ਕੋਈ ਉਵੇਂ ਹੀ ਕਰਦੇ ਹਨ। ਭਾਵ ਮਨ ਦੇ ਸੁਭਾਅ ਅਨੁਸਾਰ ਆਪਣੇ ਇਸ਼ਟ ਦੀ ਉਪਾਸਨਾ ਕਰਦੇ। ਵਾ ਸੋ ਭਾਉ, ਸੋ ਉਹ ਜੋ ਭਾਉ ਪ੍ਰਕਾਸ਼ ਰੂਪ ਬ੍ਰਹਮ ਹੈ, ਉਸ ਦੇ ਕਰਕੇ ਹੀ ਸਭ ਕੋਈ ਅਨੁਭਵ ਕਰਦੇ ਹਨ। ਆਪਣੇ ਮਨ ਦਾ ਧਿਆਨ ਉਸ ਵਿੱਚ ਜੋੜਨਾ ਕਰੇ। ਜਿਹੜਾ ਨਾਮ ਅਭਿਆਸ ਦੇ ਕਰਤਾ ਕਰਨ ਵਾਲਾ ਹੁੰਦਾ ਨਾ, ਉਹ ਅਨਭੈ ਭੈ ਤੋਂ ਰਹਿਤ ਹੋ ਕੇ ਰਹਿੰਦਾ ਹੈ। ਫਲ ਕਾਰਨ ਫੂਲੀ ਬਨਰਾਏ, ਫਲ ਲਾਗਾ ਤਬ ਫੂਲ ਬਿਲਾਏ। ਹੇ ਭਾਈ, ਜਿਵੇਂ ਫਲ ਦੇਣ ਦੇ ਕਾਰਨ ਵਾਸਤੇ ਸਾਰੀ ਬਨਰਾਏ ਬਨਸਪਤੀ ਫੁੱਲਾਂ ਦੇ ਸਹਿਤ ਪ੍ਰਫੁੱਲਤ ਹੁੰਦੀ, ਜਦੋਂ ਫਲ ਲੱਗ ਜਾਂਦਾ ਤਦੋਂ ਕਹਿੰਦੇ ਸਾਰੇ ਫੁੱਲ ਬਿਲਾਏ ਨਾਸ਼ ਹੋ ਜਾਂਦੇ ਹਨ। ਆਪਾਂ ਦੇਖਦੇ ਹਾਂ ਨਾ, ਜਦੋਂ ਪਹਿਲਾਂ ਤਾਂ ਫੁੱਲ ਹੁੰਦੇ ਆ, ਪਰ ਜਦੋਂ ਫਲ ਆਪਣਾ ਆਕਾਰ ਧਾਰ ਲੈਂਦਾ, ਰੂਪ ਧਾਰ ਲੈਂਦਾ ਹੈ ਤੇ ਫੁੱਲ ਨਾਸ਼ ਹੋ ਜਾਂਦਾ ਹੈ। ਗਿਆਨੈ ਕਾਰਨ ਕਰਮ ਅਭਿਆਸ, ਗਿਆਨ ਭਇਆ ਤਹਿ ਕਰਮਹਿ ਨਾਸ।
ਇਸੇ ਪ੍ਰਕਾਰ ਦੱਸ ਰਹੇ ਗਿਆਨ ਦੀ ਪ੍ਰਾਪਤੀ ਦੇ ਕਾਰਨ ਵਾਸਤੇ ਨਿਸ਼ਕਾਮ ਕਰਮਾਂ ਦੁਆਰਾ ਨਾਮ ਦਾ ਅਭਿਆਸ ਕਰੀਦਾ ਹੈ। ਜਦੋਂ ਗਿਆਨ ਪ੍ਰਾਪਤ ਹੋ ਗਿਆ, ਉਸ ਸਮੇਂ ਕਰਮੈ ਕਰਮ ਨਾਸ਼ ਹੋ ਜਾਂਦੇ ਹਨ। ਅਰਥਾਤ ਅੰਤঃਕਰਨ ਰੂਪੀ ਧਰਤੀ ਸ਼ਰਧਾ ਦਾ ਬੀਜ, ਧਰਮ ਰੂਪੀ ਅੰਕੂਰ, ਸਤ ਸੰਤੋਖ ਰੂਪੀ ਪੱਤੇ, ਕਰੁਣਾ ਮੁਦਤਾ ਮੈਤਰੀ ਉਪੇਖਿਆ ਰੂਪੀ ਟਾਹਣੀਆਂ ਅਤੇ ਉਪਾਸ਼ਨਾ ਰੂਪੀ ਫੁੱਲ ਲੱਗੇ ਹੋਏ ਹਨ। ਇਉਂ ਬ੍ਰਹਮ ਗਿਆਨ ਰੂਪੀ ਫਲ ਦੇ ਕਾਰਨ ਸ਼ੁਭ ਗੁਣਾਂ ਰੂਪੀ ਬਨਸਪਤੀ ਪ੍ਰਫੁੱਲਤ ਹੋ ਰਹੀ ਹੈ। ਜਿਸ ਸਮੇਂ ਬ੍ਰਹਮ ਗਿਆਨ ਰੂਪੀ ਫਲ ਲੱਗ ਜਾਂਦਾ, ਤਦੋਂ ਜੋ ਪਹਿਲਾਂ ਚਿੱਤ ਦੀ ਚੰਚਲਤਾ ਮੇਟਣ ਵਾਸਤੇ ਉਪਾਸ਼ਨਾ ਅਤੇ ਪਾਪਾਂ ਦੀ ਨਿਵਰਤੀ ਲਈ ਨਿਸ਼ਕਾਮ ਕਰਮ ਕਰਨੇ ਸੀ, ਉਹ ਸਾਰੇ ਛੁਪ ਜਾਂਦੇ ਹਨ। ਹੋਰ ਵੀ ਉਦਾਹਰਨਾਂ ਦਿੰਦੇ, ਜਿਵੇਂ ਅਸ਼ਟਾਬਕਰ ਨੇ ਰਾਜੇ ਜਨਕ ਨੂੰ ਗਿਆਨ ਦੇ ਸਹਿਤ ਰਹਿਣ ਲਈ ਹੀ ਕਿਹਾ। ਉਸ ਨੇ ਦੱਸਿਆ ਕਿ ਜੋ ਗਿਆਨ ਦੇ ਸਹਿਤ ਹੋ ਕੇ ਗਿਆਨ ਤੋਂ ਥੱਲੇ ਉਪਾਸ਼ਨਾ ਜਾਂ ਕਰਮ ਕਰਨੇ ਹਨ, ਇਹ ਜੋਗ ਅਰੂੜੀ ਪਤਿਤ ਮਨੁੱਖ ਦੇ ਲੱਛਣ ਹਨ। ਗਿਆਨ ਤੋਂ ਬਾਅਦ ਉਪਾਸ਼ਨਾ ਅਤੇ ਕਰਮ ਕਰਨ ਨਾਲ ਮਨੁੱਖ ਫਿਰ ਗਿਆਨ ਅਵਸਥਾ ਤੋਂ ਡਿੱਗ ਜਾਂਦਾ ਹੈ। ਪਰ ਗੁਰਮਤਿ ਦਾ ਅਸੂਲ ਇਹ ਹੈ ਕਿ ਪੂਰਨ ਬ੍ਰਹਮ ਗਿਆਨੀ ਹੋ ਕੇ ਵੀ ਦੁਨੀਆ ਦੇ ਭਲੇ ਵਾਸਤੇ ਕਰਮ ਅਭਿਆਸ ਕਰਦੇ ਰਹਿਣਾ। ਜਿਸ ਪ੍ਰਕਾਰ ਬਾਬਾ ਬੁੱਢਾ ਸਾਹਿਬ ਜੀ ਨੂੰ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਕਿਹਾ ਕਿ ਅੰਮ੍ਰਿਤ ਵੇਲੇ ਇਸ਼ਨਾਨ ਕਰਿਆ ਕਰੋ ਅਤੇ ਸੰਗਤ ਵਿੱਚ ਜੁੜ ਕੇ ਬੈਠਿਆ ਕਰੋ, ਤਾਂ ਅੱਗੋਂ ਬਾਬਾ ਬੁੱਢਾ ਸਾਹਿਬ ਜੀ ਨੇ ਕਿਹਾ, ਹੇ ਸਤਿਗੁਰੂ ਜੀ, ਹੁਣ ਤੁਹਾਡੀ ਕਿਰਪਾ ਨਾਲ ਅਵਸਥਾ ਐਸੀ ਹੋ ਗਈ ਹੈ ਕਿ ਉੱਥੇ ਇਹ ਕੁਝ ਕਰਨ ਦੀ ਬਾਕੀ ਲੋੜ ਹੀ ਨਹੀਂ ਰਹੀ। ਅੱਗੋਂ ਸਤਿਗੁਰਾਂ ਕਿਹਾ ਕਿ ਤੁਸੀਂ ਠੀਕ ਕਹਿੰਦੇ ਹੋ, ਭਾਵੇਂ ਕੋਈ ਲੋੜ ਨਹੀਂ ਨਹੀਂ ਹੈ, ਪਰ ਤੁਹਾਡੇ ਜੀਵਨ ਵੱਲ ਵੇਖ ਕੇ ਬੇਅੰਤ ਸੰਗਤਾਂ ਗੁਰਮਤਿ ਪ੍ਰਾਪਤ ਕਰਨਗੀਆਂ। ਤੁਹਾਨੂੰ ਅੰਮ੍ਰਿਤ ਵੇਲੇ ਉੱਠਦਿਆਂ ਵੇਖ ਕੇ ਸੰਗਤਾਂ ਵਿੱਚ ਵੀ ਅੰਮ੍ਰਿਤ ਵੇਲੇ ਉੱਠਣ ਦਾ ਉਤਸ਼ਾਹ ਪੈਦਾ ਹੋਵੇਗਾ, ਸਿਮਰਨ ਦੀ ਲਗਨ ਲੱਗੇਗੀ। ਇਹ ਉਪਦੇਸ਼ ਸੁਣ ਕੇ ਬਾਬਾ ਬੁੱਢਾ ਸਾਹਿਬ ਜੀ ਨੇ ਸੱਤ ਬਚਨ ਕਹਿ ਕੇ ਧਾਰਨ ਕੀਤਾ। ਸੋ ਇਸ ਪ੍ਰਕਾਰ ਗਿਆਨਵਾਨ ਦੇ ਤਾਈਂ ਕਰਮਾਂ ਦਾ ਅਭਿਆਸ ਨਹੀਂ ਰਹਿੰਦਾ, ਪਰ ਦੁਨੀਆ ਦੀ ਭਲਾਈ ਪਰਉਪਕਾਰ ਵਾਸਤੇ ਜਿਵੇਂ ਪਹਿਲਾਂ ਸੰਸਾਰ ਵਿੱਚ ਵਰਤਦੇ ਸੀ, ਉਸੇ ਪ੍ਰਕਾਰ ਹੀ ਵਰਤਦੇ ਰਹਿੰਦੇ ਹਨ। ਗਿਆਨਵਾਨ ਹੋਣ ਕਾਰਨ ਉਹਨਾਂ ਨੂੰ ਕਰਮਾਂ ਦੇ ਫਲ ਦੀ ਇੱਛਾ ਹੀ ਨਹੀਂ ਰਹਿੰਦੀ। ਘ੍ਰਿਤ ਕਾਰਨ ਦਧ ਮਥੈ ਸਯਾਨ, ਜੀਵਤ ਮੁਕਤ ਸਦਾ ਨਿਰਬਾਨ। ਅੱਗੇ ਹੋਰ ਉਦਾਹਰਨਾਂ ਦਿੰਦੇ, ਜਿਸ ਪ੍ਰਕਾਰ ਘ੍ਰਿਤ ਘਿਓ ਦੇ ਕਾਰਨ ਵਾਸਤੇ ਸਯਾਨ ਸਿਆਣੀ ਇਸਤਰੀ ਦਧ ਦਹੀਂ ਨੂੰ ਮਥੈ ਰਿੜਕਣਾ ਕਰਦੀ ਹੈ, ਅਥਵਾ ਇਸੇ ਪ੍ਰਕਾਰ ਗਿਆਨਵਾਨ ਪੁਰਖ ਬ੍ਰਹਮਾਨੰਦ ਰੂਪੀ ਘਿਓ ਦੇ ਵਾਸਤੇ ਨਿਸ਼ਕਾਮ ਕਰਮਾਂ ਰੂਪੀ ਦਹੀਂ ਨੂੰ ਵਿਵੇਕ ਰੂਪੀ ਮਧਾਣੀ ਪਾ ਕੇ ਰਿੜਕਣਾ ਕਰਦੇ ਹਨ ਅਤੇ ਉਸ ਵਿੱਚੋਂ ਬ੍ਰਹਮ ਗਿਆਨ ਰੂਪੀ ਮੱਖਣ ਪ੍ਰਾਪਤ ਕਰਕੇ ਫਿਰ ਉਸ ਵਿੱਚੋਂ ਅਨੁਭਵ ਦਾ ਪ੍ਰਕਾਸ਼ ਰੂਪ ਘਿਓ ਕੱਢ ਲੈਂਦੇ ਹਨ।
ਉਹ ਸੰਸਾਰ ਵਿੱਚ ਜੀਵਤ ਜਿਉਂਦੇ ਹੋਏ ਵੀ ਸਦਾ ਮੁਕਤ ਪੁਰਖ ਹਨ ਅਤੇ ਹਮੇਸ਼ਾ ਕਰਮ ਕਾਂਡ ਆਦਿ ਦੇ ਨਿਰਬਾਨ ਬੰਧਨਾਂ ਤੋਂ ਰਹਿਤ ਰਹਿੰਦੇ ਹਨ ਵਾ ਬਾਨ ਆਦਤਾਂ ਤੋਂ ਵਾ ਦੁੱਖਾਂ ਤੋਂ ਰਹਿਤ ਹੋ ਜਾਂਦੇ ਹਨ। ਕਹਿ ਰਵਿਦਾਸ ਪਰਮ ਬੈਰਾਗ, ਹਿਰਦੈ ਰਾਮ ਕੀ ਨ ਜਪਸ ਅਭਾਗ। ਭਗਤ ਰਵਿਦਾਸ ਜੀ ਕਥਨ ਕਥਨ ਕਰਦੇ ਹਨ ਕਿ ਪਰਮ ਵੱਡੇ ਤਰ ਤੀਬਰ ਤਰ ਤਮ ਵੈਰਾਗ ਨੂੰ ਧਾਰਨ ਕਰਕੇ ਹੇ ਅਭਾਗ ਭਾਗਾਂ ਤੋਂ ਹੀਣੇ ਜੀਵ, ਆਪਣੇ ਹਿਰਦੇ ਅੰਦਰ ਵਸਦੇ ਰਾਮ ਪਰਮਾਤਮਾ ਨੂੰ ਕਿਉਂ ਨਹੀਂ ਜਪਦਾ, ਜਿਸ ਕਰਕੇ ਤੈਨੂੰ ਸਰੂਪ ਦੀ ਸਿਖਿਆਤਾ ਹੋਵੇ। ਭਾਵ ਤੂੰ ਪਰਮਾਤਮਾ ਦਾ ਨਾਮ ਸਿਮਰਨ ਕਰ, ਉਸ ਦਾ ਨਾਮ ਜਪ। ਨਾਮਦੇਵ। ਹੁਣ ਫਿਰ ਇੱਕ ਸ਼ਬਦ ਨਾਮਦੇਵ ਜੀ ਦਾ ਆਇਆ ਹੈ। ਭਗਤ ਰਵਿਦਾਸ ਜੀ ਦਾ ਇੱਕ ਸ਼ਬਦ ਆਪਾਂ ਵਿਚਾਰ ਕਰ ਰਹੇ, ਅੱਗੇ ਫਿਰ ਨਾਮਦੇਵ ਜੀ ਦਾ ਸ਼ਬਦ ਆਇਆ ਹੈ। ਜਿਸ ਵਕਤ ਭਗਤ ਨਾਮਦੇਵ ਜੀ ਪੰਢਰਪੁਰ ਵਿੱਚ ਨਿਵਾਸ ਕਰ ਰਹੇ ਸਨ, ਉੱਥੇ ਇੱਕ ਦਿਨ ਭਗਤ ਨਾਮਦੇਵ ਜੀ ਆਪਣੀ ਮੌਜ ਵਿੱਚ ਛੈਣੇ ਵਜਾਉਂਦੇ ਹੋਏ ਪ੍ਰਭੂ ਦਾ ਕੀਰਤਨ ਭਜਨ ਕਰਦੇ ਹੋਏ ਜਾ ਰਹੇ ਸਨ। ਤਦੋਂ ਰਸਤੇ ਵਿੱਚ ਇੱਕ ਰਾਸ ਪੈ ਰਹੀ ਸੀ। ਉਸਨੇ ਕਿਹਾ ਕਿ ਜੇਕਰ ਇਹ ਸਾਡੇ ਪਾਸ ਆ ਗਿਆ ਤਾਂ ਸਾਡੇ ਤਾਲ ਵਿੱਚ ਭੰਗ ਪਾ ਦੇਵੇਗਾ, ਇਸ ਲਈ ਇਸ ਨੂੰ ਦੂਰੋਂ ਹੀ ਟਾਲ ਦੇਈਏ। ਤਦੋਂ ਉਹਨਾਂ ਨੇ ਭਗਤ ਨਾਮਦੇਵ ਜੀ ਨੂੰ ਬੇਨਤੀ ਕਰਕੇ ਕਿਹਾ ਕਿ ਭਗਤ ਜੀ, ਇਹਨਾਂ ਸਾਰੇ ਰਾਸਧਾਰੀਆਂ ਨੂੰ ਤ੍ਰੇਹ ਲੱਗ ਗਈ ਹੈ, ਤੁਸੀਂ ਕਿਰਪਾ ਕਰਕੇ ਉਹ ਨਗਰ ਤੋਂ ਬਾਹਰ ਖੂਹ ਤੋਂ ਪਾਣੀ ਲੈ ਕੇ ਆਓ। ਭਗਤ ਨਾਮਦੇਵ ਜੀ ਛੈਣੇ ਵਜਾਉਂਦੇ ਤੇ ਕੀਰਤਨ ਕਰਦੇ ਹੋਏ ਉਸ ਖੂਹ ਵੱਲ ਚੱਲ ਪਏ, ਜਿੱਥੇ ਇੱਕ ਬਹੁਤ ਵੱਡਾ ਦੇਵ ਰਹਿੰਦਾ ਸੀ। ਉਸਨੇ ਭਗਤ ਜੀ ਦੇ ਛੈਣੇ ਖੋਲ੍ਹੇ। ਤਦ ਉਸ ਦੇਵ ਵਿੱਚ ਵੀ ਪਰਮਾਤਮਾ ਦੀ ਜੋਤ ਵੇਖ ਕੇ ਸ਼ਬਦ ਉਚਾਰਨ ਕਰਦੇ ਹਨ। ਆਉ ਕਲੰਦਰ ਕੇਸਵਾ ਕਰ ਅਬਦਾਲੀ ਭੇਸਵਾ ਰਹਾਉ। ਹੇ ਕਲੰਦਰ, ਬੇਪਰਵਾਹ ਫਕੀਰਾਂ ਦਾ ਰੂਪ ਧਾਰਨ ਵਾਲੇ ਅਤੇ ਕੇਸਵਾ ਕੇਸਾਂ ਨੂੰ ਧਾਰਨ ਵਾਲੇ ਪ੍ਰਭੂ, ਆਓ ਆਉਣਾ ਕਰ। ਵਾ ਕਲ ਅੰਦਰ ਅੰਦਰ ਹਿਰਦੇ ਵਿੱਚ ਕਲ ਸ਼ਾਂਤੀ ਦੇਣ ਵਾਲੇ ਵਾ ਮਨ ਇੰਦਰੀਆਂ ਜੀਵਾਂ ਰੂਪੀ ਬਾਂਦਰਾਂ ਨੂੰ ਨਚਾਉਣ ਵਾਲੇ ਕਲੰਦਰ ਮਦਾਰੀ ਰੂਪ ਕੇ ਪਾਣੀ ਆਦਿ ਸਵਾ ਭਵ ਤੱਤਾਂ ਵਿੱਚ ਸਵਾ ਬਿਰਾਜਣ ਵਾਲੇ ਪ੍ਰਭੂ ਨੂੰ ਤੂੰ ਆਉਣਾ ਕਰ, ਜਿਸ ਨੇ ਅਬਦਾਲੀ ਅਬਦਾਲਾਂ ਵਾਲਾ ਵਾ ਵੱਡਾ ਪੂਜਿਆ ਭੇਸਵਾ ਭੇਸ ਧਾਰਨ ਕੀਤਾ ਹੋਇਆ ਹੈ। ਰਹਾਉ। ਫਿਰ ਭਗਤ ਨਾਮਦੇਵ ਜੀ ਉਸ ਦੇਵ ਦੇ ਵੱਡੇ ਸਰੀਰ ਵੱਲ ਵੇਖ ਕੇ ਕਹਿਣ ਲੱਗੇ ਕਿ ਹੇ ਭਗਵਾਨ ਜੀ, ਮੈਂ ਤੁਹਾਡਾ ਇਤਨਾ ਕੋਈ ਸਰੀਰ ਨਹੀਂ ਜਾਣਦਾ, ਤੁਹਾਡਾ ਤਾਂ ਆਕਾਰ ਬਹੁਤ ਵੱਡਾ ਹੈ। ਵਿਰਾਟ ਰੂਪ ਵਿੱਚ ਕਥਨ ਕਰਦੇ ਹਨ। ਜਿਨ ਆਕਾਸ ਕੁਲਹਿ ਸਿਰ ਕੀਨੀ ਕੌਸੈ ਸਪਤ ਪਇਆਲਾ।
ਜਿਸ ਆਪ ਜੀ ਨੇ ਵਿਰਾਟ ਰੂਪ ਵਿੱਚ ਸੱਤ ਆਕਾਸ਼ਾਂ ਰੂਪੀ ਸਿਰ ਉੱਪਰ ਫਕੀਰਾਂ ਵਾਲੀ ਕੁਲਹ ਟੋਪੀ ਪਹਿਨਣਾ ਕੀਤੀ ਹੈ ਅਤੇ ਸਪਤ ਸੱਤ ਪਿਆਲਾ ਸੱਤ ਪਤਾਲਾਂ ਰੂਪੀ ਕੌਸੈ ਖੜਾਵਾਂ ਪਹਿਨੀਆਂ ਹੋਈਆਂ ਹਨ। ਚਮਰ ਪੋਸ ਕਾ ਮੰਦਰ ਤੇਰਾ, ਇਹ ਬਿਧ ਬਨੇ ਗੋਪਾਲਾ। ਚਮਰ ਪੋਸ਼ ਭਾਵ ਚਮੜੇ ਦੇ ਗਿਲਾਫ ਦਾ ਬਣਿਆ ਹੋਇਆ ਸੰਸਾਰ ਤੇਰਾ ਮੰਦਰ ਘਰ ਹੈ। ਹੇ ਗੋਪਾਲਾ ਪ੍ਰਭੂ, ਤੂੰ ਇਸ ਬਿਧ ਤਰੀਕੇ ਨਾਲ ਬਣ ਫੱਬ ਰਿਹਾ ਹੈ। ਛੱਪਨ ਕੋਟ ਕਾ ਪੇਹਨ ਤੇਰਾ, ਸੋਲਹ ਸਹਿਸ ਇਜਾਰਾ। ਹੇ ਪ੍ਰਭੂ, ਛਪੰਜਾ ਕਰੋੜ ਜਾਦਵਾਂ ਦਾ ਤੇਰਾ ਪੇਹਨ ਚੋਲਾ ਭਾਵ ਚੋਲਾ ਅੰਗ ਰੱਖਾ ਤਣੀਆਂ ਵਾਲਾ ਚੋਣਾ ਪਹਿਨਿਆ ਹੋਇਆ। ਸੋਲਹ ਸਹਿਸ ਸੋਲਾਂ ਹਜ਼ਾਰ ਗੋਪੀਆਂ ਤੇਰਾ ਇਜਾਰਾ ਪਜਾਮਾ ਰੂਪ ਹਨ ਅਤੇ ਇੱਕ ਸੌ ਅੱਠ ਜੋ ਕ੍ਰਿਸ਼ਨ ਰੂਪ ਵਿੱਚ ਵਿਆਹੀਆਂ ਹੋਈਆਂ ਉਹ ਸੁੱਥਣ ਵਿੱਚ ਨਾਲਾ ਰੂਪ ਹਨ। ਭਾਰ ਅਠਾਰਹ ਮੁਦਗਰ ਤੇਰਾ, ਸਹਿਨਕ ਸਭ ਸੰਸਾਰਾ। ਹੇ ਪ੍ਰਭੂ, ਭਾਰ ਅਠਾਰਾਂ ਭਰਾ ਭਾਰ ਬਨਸਪਤੀ ਤੇਰਾ ਮੁਦਗਰ ਮੂਲਾ ਵੱਡਾ ਸੋਟਾ ਹੈ ਅਤੇ ਸਾਰਾ ਸੰਸਾਰਾ ਜਗਤ ਤੇਰਾ ਸਹਿਨਕ ਕੁਨਾਲੀ ਥਾਲੀ ਰੂਪ ਹੈ। ਦੇਹੀ ਮਸਜਿਦ ਮਨ ਮੌਲਾਨਾ ਸਹਿਜ ਨਿਵਾਜ ਗੁਜ਼ਾਰੈ। ਮੇਰੀ ਦੇਹੀ ਕਾਇਆ ਹੀ ਤੇਰੀ ਮਸਜਿਦ ਮਸਜਿਦ ਹੈ, ਮੇਰਾ ਮਨ ਹੀ ਇਸ ਵਿੱਚ ਪੜ੍ਹਾਉਣ ਵਾਲਾ ਮੌਲਾਨਾ ਮੁਲਾਨਾ ਮੌਲਵੀ ਰੂਪ ਹੈ, ਜੋ ਪਰਤਕ ਚੇਤਨ ਵਿੱਚ ਸਹਿਜੇ ਹੀ ਬਿਰਤੀ ਜੋੜਨੀ ਹੈ। ਇਹ ਤੇਰੀ ਨਮਾਜ਼ ਗੁਜ਼ਾਰ ਪੜ੍ਹ ਰਿਹਾ ਹਾਂ ਵਾ ਸ਼ਾਂਤੀ ਰੂਪ ਨਮਾਜ਼ ਪੜ੍ਹਦਾ ਹਾਂ ਤੇ ਆਪਣਾ ਸਮਾਂ ਗੁਜ਼ਾਰਦਾ ਬਤੀਤ ਕਰਦਾ ਹਾਂ। ਬੀਬੀ ਕੌਲਾ ਸੋ ਕਾਇਨ ਤੇਰਾ ਨਿਰੰਕਾਰ ਆਕਾਰੈ। ਹੇ ਪ੍ਰਭੂ, ਬੀਬੀ ਕੌਲਾ ਲక్ష్ਮੀ ਮਾਇਆ ਦੇ ਸੌ ਸਾਥ ਤੇਰਾ ਨਿਕਾਹ ਪੜ੍ਹਿਆ ਹੋਇਆ ਭਾਵ ਮਾਇਆ ਨਾਲ ਚੇਸ਼ਟਾ ਕਰਦਾ ਹੈ, ਫਿਰ ਸਾਰੇ ਨਿਰੰਕਾਰ ਆਕਾਰਾਂ ਤੋਂ ਰਹਿਤ ਵੀ ਹੈ ਅਤੇ ਆਕਾਰੇ ਆਕਾਰਾਂ ਵਾਲਾ ਵਿਰਾਟ ਰੂਪ ਵੀ ਹੈ। ਭਗਤ ਕਰਤ ਮੇਰੇ ਤਾਲ ਛਿਨਾਏ, ਕਿਹ ਪਹਿ ਕਰੋ ਪੁਕਾਰਾ। ਹੇ ਪ੍ਰਭੂ, ਤੇਰੀ ਭਗਤੀ ਕਰਦੇ ਹੋਏ ਦੇ ਹੁਣ ਤੂੰ ਮੇਰੇ ਤਾਲ ਛੈਣੇ ਛਿਨਾਏ ਖੋਹ ਲਏ, ਫੇਰ ਦੱਸ ਮੈਂ ਕਿਸ ਦੇ ਪਾਸ ਜਾ ਕੇ ਪੁਕਾਰਾਂ, ਫਰਿਆਦ ਕਰਾਂ। ਨਾਮੇ ਕਾ ਸੁਆਮੀ ਅੰਤਰਜਾਮੀ, ਫਿਰੇ ਸਗਲ ਬੇਦੇਸਵਾ। ਭਗਤ ਨਾਮਦੇਵ ਜੀ ਕਥਨ ਕਰਦੇ ਹਨ ਕਿ ਹੇ ਅੰਤਰਜਾਮੀ, ਅੰਦਰ ਦੀ ਜਾਣਨ ਵਾਲੇ ਪ੍ਰਭੂ ਵਾਹਿਗੁਰੂ, ਤੂੰ ਸਾਰੇ ਜਨਾਂ ਦਾ ਸੁਆਮੀ ਮਾਲਕ ਹੈ। ਤੂੰ ਸਗਲ ਸਾਰੇ ਬੇਦੇਸਵਾ ਦੇਸ਼ਾਂ ਪ੍ਰਦੇਸ਼ਾਂ ਵਿੱਚ ਹੀ ਫਿਰੇ ਵਿਚਰ ਰਿਹਾ ਹੈ। ਵਾ ਬੇਦੇਸਵਾ ਦੇਸਵਾ ਦੇਸ਼ ਕਾਲ ਵਸਤੂ ਪ੍ਰਛੇਦ ਬੇਕਈਏ ਰਹਿਤ ਹੈ। ਵਾਹਿਗੁਰੂ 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 ਵਾਹਿਗੁਰੂ।
Waheguru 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 ji ਕਾ khalsa, waheguru ਜੀ ਕੀ ਫਤਿਹ।